ਇਨਾਂ ਨੇ ਰਿਕਵਰੀ ਕੀਤੀ ਹੈ 3 ਵੈਪਨ ਬਰਾਮਦ ਹੋਏ ਨੇ ਤੇ ਨਾਲ 18 ਜਿਹੜੇ ਨੇ ਰਾਉਂਡ ਬਰਾਮਦ ਹੋਏ ਇਹਦੇ ਵਿੱਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ 32 ਬੋਰ ਦਾ ਪਿਸਟਲ ਹੈ ਜਿਹੜਾ ਇਹ ਪਾਤੜਾ ਇੱਕ ਫਾਇਰਿੰਗ ਕੇਸ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਗੁਰਸੇਵਕ ਗੁਰਸੇਵਕ ਸਿੰਘ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕੀ ਨਾਮ ਹੈਗਾ ਸੰਦੀਪ ਸਿੰਘ ਉਰਫ ਸੁਖਾ ਸੋ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਜਿਹਦੇ ਸੁਖਵੀਰ ਸਿੰਘ ਉਰਫ ਵਿਸ਼ਾਲ ਸਿੰਘ ਇਹ ਮਾਨਸਾ ਦਾ ਰਹਿਣ ਵਾਲਾ ਹਰਬੰਦ ਸਿੰਘ ਉਰਫ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਤੇ ਸੁਖਵਿੰਦਰ ਉਰਫ ਬੋਬੀ ਇਹ ਵੀ ਮਾਨਸਾ ਦਾ ਰਹਿਣਾ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾ ਵਾਲੇ ਕੇਸ 'ਚ ਉਹਦੇ 'ਚ ਵੀ ਇੱਕ ਮਾਨਸੇ ਦਾ ਤੇ ਇੱਕ ਮੁਕਸਰ ਸਾਹਿਬ ਦਾ ਸੋ ਟੋਟਲ ਪੰਜ ਬੰਦੇ ਇਹਦੇ 'ਚ ਅਰੈਸਟ ਹੋਏ ਨੇ ਤਿੰਨ ਵੈਪਨ ਬਰਾਮਦ ਹੋਏ ਇਨਾਂ ਦੀ ਜਿਹੜੀ ਹਿਸਟਰੀ ਹੈ ਇਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫॉर ਵਨ ਅਕਿਊਜ਼ ਜਿਹੜਾ ਬੋਦੀ ਹੈ ਜਿਹੜੇ ਬਾਕੀ ਬੰਦੇ ਨੇ ਇਨਾਂ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਤੇ ਆਰਮਜੈਕਟ ਦੇ ਵੀ ਪਰਚੇ 379 ਬੀ ਲੁੱਟਾਪੂ ਆਦਾ ਵੀ ਪਰਚੇ ਹੈਗੇ ਇਨਾਂ ਦੇ ਇਹਨਾਂ ਨੇ ਦੋ ਜਗ੍ਹਾ ਤੇ ਰੈਕੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜੇ ਅਸੀਂ ਇਨਾਂ ਤੋਂ ਪੁੱਛ ਕੇ ਛਕਰ ਕੇ ਪ੍ਰੋਪਰ ਡਿਟੇਲ ਚ फेर ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ that is very sure ਕਿ extortion ਦਾ ਕੰਮ ਕਰ ਰਹੇ ਸੀਗੇ ਫੋਨ ਕਰਦੇ ਸੀ ਗੈਂਗਸਟਰਸ ਦਾ ਨਾਮ ਲੈ ਕੇ ਕਿ ਸਾਨੂੰ ਇੰਨੇ ਪੈਸੇ ਦੋ ਨਹੀਂ ਤੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਿਰਾਕ 'ਚ ਸੀਗੇ ਕਿਸੇ ਨਾ ਕਿਸੇ ਦਾ ਨੁਕਸਾਨ ਕਰਨਗੇ ਸੋ ਇੱਕ ਵੱਡੀ ਵਾਰਦਾਤ ਜਿਹੜੀ ਇਹ ਉਹ ਅਵਰਟ ਕੀਤੀ ਗਈ ਹੈ ਰੋਕੀ ਗਈ ਹੈ ਇਹਨਾਂ ਦੀ ਗਿਰੋਹ ਦੇ ਨਾਮ 'ਤੇ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ। ਕਿਨਹਾਰ ਕਿਸ ਨੂੰ ਫਰੋਤੀ ਦਾ ਕਾਲ ਕੀਤਾ ਗਿਆ ਸੀ ਇਹਨਾਂ ਵੱਲੋਂ? ਬਿਲਕੁਲ ਫਰੋਤੀ ਦਾ ਕਾਲ ਇਹਨਾਂ ਨੇ ਕੀਤਾ ਸੀਗਾ ਜਿਵੇਂ ਮੈਂ ਕਿਹਾ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ। ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਐ, ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਐ। ਕੁਝ ਪਟਿਆਲਾ ਜ਼ਿਲ੍ਹੇ ਦੀਆਂ ਐ, ਕੁਝ ਬਾਕੀ ਜ਼ਿਲ੍ਹੇ ਦੀਆਂ। ਸਰ ਗੈਂਗਸਟਰ ਨੂੰ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ, ਇੰਟਰੋਗੇਸ਼ਨ ਹੋਊਗੀ। ਉਹਦੇ ਵਿੱਚ ਸਾਹਮਣੇ ਆਣ ਗੈਂਗਸਟਰ ਨਾਲ ਵੀ ਕੋਈ ਇਹਨਾਂ ਦਾ ਤਾਲੁਕ ਸੀਗਾ ਸੀ ਗੈਂਗਸਟਰ ਦਾ ਇਨਾਮ ਲੈਂਦੇ ਸੀਗੇ ਬਟ ਹਜੇ ਤੱਕ ਇਹਨਾਂ ਦਾ ਕੋਈ ਲਿੰਕ ਐਸ ਸੱਚ ਸਾਡੇ ਵੱਲੋਂ ਨਹੀਂ ਇਸਟੈਬਲਿਸ਼ ਕੀਤਾ ਗਿਆ ਉਹ ਜਦੋਂ ਪੁੱਛ ਕੇ ਚ ਹੋਊਗੀ ਉਹਦੇ ਚ ਆਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਹੈਗਾ ਗੈਂਗਸਟਰ ਨਾਲ ਉਹ ਜਿਹੜੇ ਕਿਉ ਜਿਹੜੇ ਆਪਣੇ ਏਰੇ ਚ ਮਦਈ ਨੇ ਜਿਹੜੇ ਪਰਚੇ ਦਰਜ ਹੋਏ ਆ ਜਿਨ੍ਹਾਂ ਨੂੰ ਥ੍ਰੈਟ ਕਾਲਸ ਆਈਆਂ ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦਿਆਂ ਦੇ ਨਾਮ ਦੇ ਸੀ ਸਾਰੇ ਕਿਥੋਂ ਅਰੈਸਟ ਹੋਏ ਇਹ ਸਾਰੇ ਪਟਿਆਲੇ ਤੋਂ ਹੀ ਅਰੈਸਟ ਹੋਏ ਹੁਣ ਤਾਂ ਕਿੰਨੇ ਕਿ ਪਲੇਟ ਫੇਸ ਕਰਦੇ ਨੇ ਕਿੰਨੇ ਕਿ ਇਨਵੈਸਟੀਗੇਸ਼ਨ 'ਚ ਹਜੇ ਰਿਮਾਂਡ ਲਵਾਂਗੇ ਰਿਮਾਂਡ 'ਚ ਫਿਰ ਪੁੱਛ ਕੇ ਛੋਹੂਗੀ ਤੋਪਰ ਜਿਹੜੀ ਹਜੇ ਤੱਕ ਸਾਡੀ ਤਫਤੀਸ਼ ਹੈ ਜਿਹੜੇ ਵੱਡੇ ਕਾਰੋਬਾਰੀਆਂ ਨੂੰ ਹੀ ਟਾਰਗੇਟ ਕਰਦੇ ਸੀ ਬੇਸਿਕਲੀ ਪਹਿਲਾਂ ਇਹ ਇਨਫੋਰਮੇਸ਼ਨ ਇਕੱਠੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਹੈ ਪਰ ਉਹਨਾਂ ਨੂੰ ਫੋਨ ਕਰਦੇ ਸੀ ਡਰਾਉਂਦੇ ਧੰਕਾਉਂਦੇ ਸੀ ਸਪੈਸਿਫਿਕ ਹਜੇ ਮੈਂ ਨਹੀਂ ਦੱਸ ਸਕਦਾ ਬਿਕੋਜ਼ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈ ਬਟ ਦੋ ਚੀਜ਼ਾਂ ਇਹਦੇ ਵਿੱਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਰੈਕੀ ਆਲਰੇਡੀ ਕੀਤੀ ਹੋਈ ਸੀ ਕਿਸੇ ਦੀ ਤੇ ਦੂਜੀ ਚੀਜ਼ ਜਿਹੜੀ ਹੈ ਦੈਟ ਇਜ਼ ਵੈਰੀ ਸਰਟਨ ਕਿ ਇਹਨਾਂ ਨੇ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਰੋਕ ਪਿਆ ਗਿਆ ਸਰ ਇਹਨਾਂ ਦਾ ਗੈਂਗ ਕਿਵੇਂ ਬਣਿਆ ਕੋਈ ਦੱਸਿਆ ਇਹਨਾਂ ਨੇ ਇਹ ਜੇਲ੍ਹ 'ਚ ਇਕੱਠੇ ਰਹੇ ਸੀ ਜੇਲ੍ਹ 'ਚ ਇਹਨਾਂ ਦੀ ਆਪਸ 'ਚ ਮੁਲਾਕਾਤ ਵੀ ਹੋਈ ਆਪਸ 'ਚ ਗੱਲਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਯਾਰਾ ਜੀਨਾ ਦਾ ਕੀ ਕਨੈਕਸ਼ਨ ਕੋਈ ਸ਼ਟਰ ਕਰਦਾ ਸੀ ਜਾਂ ਕੀ ਇਹਨਾਂ ਦੀ ਮੂਵਮੈਂਟ ਸੀਗੀ ਉਹ ਵਾਪਸ ਚਲੇ ਜਾਂਦੇ ਸੀ ਕੀ ਰੱਤ ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ ਇੱਥੇ ਇੱਕ ਹੋਟਲ 'ਚ ਵੀ ਰਹਿ ਕੇ ਗਏ ਸੋ ਉੱਥੇ ਹੋਟਲ 'ਚ ਵੀ ਇਹਨਾਂ ਦੇ ਸਾਨੂੰ ਮਿਲਿਆ ਹੈ ਪ੍ਰੂਫ ਕਿ ਰਹਿ ਕੇ ਗਏ ਨੇ ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਕਿਹੜੀਆਂ ਆਈ ਡੀਜ਼ ਤੇ ਰਹੇ ਨੇ ਤੇ ਉਹ ਆਈ ਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਨਹੀਂ ਲਈ ਸੋ ਸਾਰੀ ਤਫਤੀਸ਼ ਚਾਹੂਗਾ ਕਿ ਕੌਣ ਟਾਰਗੇਟ ਤੇ ਸੀਗਾ ਜਿਵੇਂ ਮੈਂ ਕਹਿ ਰਿਹਾ ਕਿ ਕੀਤੀ ਗਈ ਹੈ ਉਸ ਦੇ ਬੇਸਿਸ ਤੇ ਹੀ ਕਹਿ ਰਿਹਾ बिकॉज ਅਹ ਹੋਟਲ ਤੇ ਰਹਿ ਕੇ ਗਏ